ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੰਮ੍ਰਿਤ ਸਿੰਘ Wahegurupura Natural Farm ਤੋਂ ਅਤੇ ਮੇਰਾ ਸਾਥੀ ਪਾਲ ਸਿੰਘ ਪੰਧੇਰ ਤੋਂ। ਅੱਜ ਅਸੀਂ ਜਿਹੜਾ ਖੀਰਾ ਹੈਗਾ ਉਹਦਾ ਬੀਜ ਕੱਢ ਰਹੇ ਹਾਂ। ਸਾਡੇ ਕੋਲ ਤਕਰੀਬਨ 15 ਕੁ ਖੀਰੇ ਨੇ ਜਿਹੜੇ ਉਹ ਤਿਆਰ ਹੋ ਜਾਣਗੇ ਹੁਣ ਆਉਣ ਵਾਲੇ ਦਿਨਾਂ 'ਚ। ਅਤੇ ਅੱਜ ਜਦੋਂ ਇਹਦਾ ਬੀਜ ਕੱਢ ਰਹੇ ਸੀ, ਮੈਂ ਸੋਚਿਆ ਕਿਉਂ ਨਾ ਆਪਾਂ ਜਾਣਕਾਰੀ ਸਾਂਝੀ ਆਪਣੇ ਕਿਸਾਨਾਂ ਨਾਲ ਕਰ ਲਈਏ, ਤਾਂ ਕਿ ਆਉਣ ਵਾਲੇ ਟਾਈਮ 'ਚ ਕਿਸੇ ਵੀ ਕਿਸਾਨ ਨੂੰ ਕੋਈ ਮੁਸ਼ਕਲ ਨਾ ਆਵੇ। ਜਦੋਂ ਖੀਰੇ ਨੂੰ ਬੀਜ ਲਈ ਹਾਰਵੈਸਟ ਕਰਨਾ ਤਾਂ ਉਹਦਾ ਇੱਦਾਂ ਦਾ ਰੰਗ, ਇਹ ਪੱਕ ਗਿਆ ਹੁਣ ਬਿਲਕੁਲ ਇਸ ਤਰ੍ਹਾਂ ਹੋ ਜਾਂਦਾ ਜਦੋਂ ਪੱਕ ਜਾਂਦਾ। ਪਹਿਲਾਂ ਇਹ ਲੱਗਣ ਵੇਲੇ ਹਰੇ ਰੰਗ ਦਾ ਹੁੰਦਾ, ਫਿਰ ਪੀਲਾ ਹੋ ਜਾਂਦਾ, ਜਦੋਂ ਪੱਕਦਾ ਉਦੋਂ ਇਸ ਤਰ੍ਹਾਂ ਹੋ ਜਾਂਦਾ, ਇਹ 'ਤੇ ਬਿਆਈਆਂ ਜਿਹੀਆਂ ਬਣ ਜਾਂਦੀਆਂ ਨੇ। ਹੁਣ ਇਹ ਪੱਕ ਕੇ ਬਿਲਕੁਲ ਤਿਆਰ ਹੈ। ਹੁਣ ਇਹਦਾ ਬੀਜ ਮੇਰਾ ਸਾਥੀ ਕੱਢ ਰਿਹਾ। ਅਤੇ ਜਦੋਂ ਹੁਣ ਆਪਾਂ ਅੱਗੇ ਇਹਦਾ ਤੁਸੀਂ ਬੀਜ ਦੇਖੋਗੇ, ਇਸ ਤਰ੍ਹਾਂ ਇਹਦਾ ਬੀਜ ਹੈ ਜਿਹੜਾ, ਇਹ ਆਪਣੇ ਕੋਲੇ ਟੋਕਰੀ ਰੱਖੀ ਹੋਈ ਹੈ ਬੀਜ ਨੂੰ, ਕਿਉਂਕਿ ਇਹਦੇ ਵਿੱਚ ਬੀਜ ਧੋਤਾ ਜਾਂਦਾ, ਬੀਜ ਵਿੱਚ ਦੀ ਨਹੀਂ ਲੰਘਦਾ। ਅਤੇ ਜਿਹੜੀ ਆਪਾਂ ਇੱਕ ਗੱਲ ਇੱਥੇ ਕਰਦੇ ਹਾਂ ਬਹੁਤ ਸੋਹਣੀ, ਵੀ ਆਪਾਂ ਖੇਤੀ ਦੋ ਪਰਪਜ਼ ਲਈ ਕਰਦੇ ਹਾਂ, ਖੁਰਾਕ ਅਤੇ ਬੀਜ। ਜਦੋਂ ਅਸੀਂ ਖੀਰੇ ਨੂੰ ਬੀਜ ਲਈ ਕਰਦੇ ਹਾਂ ਤਾਂ ਹੁਣ ਇਹਦਾ ਬੀਜ ਨਿਕਲ ਚੁੱਕਿਆ ਅਤੇ ਜਿਹੜਾ ਬਾਕੀ ਬਚੀ ਹੋਈ ਪਲਪ ਹੈ ਇਹਦੀ ਜਾਂ ਬਾਕੀ ਹਿੱਸਾ ਹੈਗਾ, ਉਹ ਖੁਰਾਕ ਦੇ ਰੂਪ 'ਚ ਹੁਣ ਰੋਟੀ ਨਾਲ ਕੰਮ ਆਜੂ। ਅਸੀਂ ਆਉਣ ਵੇਲੇ ਸਵੇਰੇ ਖੇਤ ਦੇ ਵਿੱਚ ਇਹ ਦੇਖਦੇ ਹਾਂ ਵੀ ਜਦੋਂ ਨੂੰ ਆਪਣੀ ਰੋਟੀ ਆਊਗੀ, ਉਦੋਂ ਨੂੰ ਜਿਹੜਾ ਸਲਾਦ ਦਾ ਪ੍ਰਬੰਧ ਹੈ, ਕਦੇ ਟਮਾਟਰ ਦਾ ਬੀਜ ਕੱਢ ਲੈਂਦੇ ਹਾਂ, ਟਮਾਟਰ ਖਾ ਲੈਂਦੇ ਹਾਂ, ਕਦੇ ਖੀਰੇ ਦਾ ਬੀਜ ਕੱਢ ਲੈਂਦੇ ਹਾਂ, ਖੀਰਾ ਖਾ ਲੈਂਦੇ ਹਾਂ। ਧੰਨਵਾਦ ਦੋਸਤੋ।